ਜਿਹੜੀ ਹਰਿਮੰਦਰ ਸਾਹਿਬ ਦੀ ਇਮਾਰਤ ਹੁਣ ਹੈ, ਇਹ ਉਹ ਨਹੀਂ ਜਿਹੜੀ ਗੁਰੂ ਅਰਜਨ ਦੇਵ ਦੇ ਵੇਲੇ ਸੀ। ਆਪ ਨੂੰ ਪਤਾ ਹੋਣਾ, ਜਦੋਂ ਅਬਦਾਲੀ ਆਇਆ, ਉਹਨੇ ਕੁੱਪੇ ਰੱਖ ਕੇ ਇਸ ਇਮਾਰਤ ਨੂੰ ਉਡਾ ਦਿੱਤਾ ਸੀ ਤੇ ਇਸ ਇਮਾਰਤ ਨੂੰ ਦੁਬਾਰਾ ਬਣਾਉਣ ਲਈ ਸਿੱਖ ਸਰਦਾਰਾਂ ਵਿੱਚੋਂ ਜੋ ਸਿਰ ਕੱਢ ਨਾਮ ਸੀ, ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦਾ ਸੀ। ਆਪ ਨੂੰ ਪਤਾ ਹੋਣਾ। ਤੇ ਇਹ ਜਿਹੜੀ ਬਿਲਡਿੰਗ ਹੈ, ਇਹ ਮਿਸਤਰੀ ਦੇਸ ਰਾਜ ਦੀ ਨਿਗਰਾਨੀ ਵਿੱਚ ਬਣੀ ਸੀ। ਤੇ ਮਿਸਤਰੀ ਦੇਸ ਰਾਜ ਦਾ ਜਿਹੜਾ ਪਿੰਡ ਹੈ, ਉਹ ਸੁਰ ਸਿੰਘ ਹੈ। ਆਪਾਂ ਸੁਰ ਸਿੰਘ ਬਾਬਾ ਬਿਧੀ ਚੰਦ ਜੀ ਸੰਤਾਨ ਜਿੱਥੇ ਰਹਿੰਦੀ। ਮੈਂ ਸਿਰਫ ਇੱਕ ਉਦਾਹਰਨ ਆਪ ਨੂੰ ਇਤਿਹਾਸ ਵਿੱਚੋਂ ਤਾਂ ਦਿੱਤੀ ਹੈ ਕਿ ਸਾਖੀ ਸੁਣ ਕੇ ਹਰ ਬੰਦਾ ਨਾਲ ਤੁਰ ਪੈਂਦਾ ਹੈ। ਕਈ ਵਾਰੀ ਗੁਰਬਾਣੀ ਦਾ ਡੂੰਘਾ ਵਿਸ਼ਾ ਸਮਝ ਨਹੀਂ ਪੈਂਦਾ ਤੇ ਮਨ ਉਕਤਾਨ ਵੀ ਲੱਗ ਪੈਂਦਾ ਕਈਆਂ ਦਾ। ਉਸ ਵਕਤ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਆਪਣੇ ਤਨ ਤੇ ਲਈ ਚਾਦਰ ਥੱਲੇ ਵਿਛਾ ਦਿੱਤੀ। ਲੱਖਾਂ ਰੁਪਈਏ ਇਕੱਠੇ ਹੋਏ। ਮਿਸਤਰੀ ਦੇਸ ਰਾਜ ਨੂੰ ਸਟੈਂਪ ਦਿੱਤੀ ਗਈ, ਮੋਹਰ ਦਿੱਤੀ ਗਈ ਖਾਲਸੇ ਦੀ ਕਿ ਜਦੋਂ ਵੀ ਤੈਨੂੰ ਪੈਸੇ ਦੀ ਲੋੜ ਹੋਈ, ਜੰਗਾਂ ਜੁੱਧਾਂ ਦਾ ਵੇਲਾ ਸੀ, ਤੁਸੀਂ ਕਿਸੇ ਵੀ ਮਿਸਲ ਤੋਂ ਪੈਸਾ ਮੰਗਾ ਸਕਦੇ ਹੋ। ਮੈਂ ਕਹਿੰਦਾ ਕਿੰਨਾ ਵੱਡਾ ਇਤਬਾਰੀ ਬੰਦਾ ਸੀ ਮਿਸਤਰੀ ਦੇਸ ਰਾਜ, ਜਿਹਨੂੰ ਲੱਖਾਂ ਰੁਪਈਏ ਸੰਦੂਕ ਭਰ ਕੇ ਦੇ ਦਿੱਤੇ, ਨਾਲ ਸਟੈਂਪ ਦੇ ਦਿੱਤੀ ਖਾਲਸੇ ਨੇ, ਤੇ ਤੇਰੀ ਸਟੈਂਪ ਤੇ ਜਿੰਨੇ ਵੀ ਪੈਸੇ ਮੰਗੇਗਾ ਤੈਨੂੰ ਦਿਆ ਦਿੱਤੇ ਜਾਣਗੇ, ਤੂੰ ਹਰਿਮੰਦਰ ਸਾਹਿਬ ਉਸੇ ਤਰ੍ਹਾਂ ਹੀ ਬਣਾਉਣਾ ਹੈ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਜਦੋਂ ਮਿਸਤਰੀ ਦੇਸ ਰਾਜ ਨੂੰ ਸੇਵਾ ਮਿਲੀ, ਇਹ ਆਪਣੇ ਘਰ ਗਿਆ। ਘਰ ਜਾ ਕੇ ਕਹਿੰਦਾ, ਅੱਜ ਖਾਲਸੇ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਬੜੀ ਵੱਡੀ ਸੇਵਾ ਦਿੱਤੀ। ਮੈਂ ਗੁਰੂ ਰਾਮਦਾਸ ਜੀ ਦੇ ਉਸ ਦਰਬਾਰ ਨੂੰ ਦੁਬਾਰਾ ਸੇਵਾ ਕਰਨੀ ਹੈ। ਆਪਣੀ ਬੇਟੀ ਤੇ ਆਪਣੀ ਘਰਵਾਲੀ ਨੂੰ ਕਹਿੰਦਾ, ਤੁਹਾਡਾ ਮੈਨੂੰ ਸਹਿਯੋਗ ਚਾਹੀਦਾ ਹੈ। ਉਹਨਾਂ ਕਿਹਾ, ਦੱਸੋ, ਗੱਲ ਸੁਣਨ ਵਾਲੀ ਜੇ। ਕਹਿਣ ਲੱਗੇ, ਲੱਖਾਂ ਰੁਪਈਏ ਸਾਡੇ ਕੋਲ ਸੰਗਤ ਦੇ ਨੇ, ਪਰ ਰੋਟੀ ਆਪਾਂ ਉਹਦੇ ਚੋਂ ਖਾਵਾਂਗੇ ਜਿਹੜੀ ਤੁਸੀਂ ਦੋਵੇਂ ਮਾਵਾਂ ਧੀਆਂ ਮਜ਼ਦੂਰੀ ਕਰਕੇ ਲਿਆਓਗੀਆਂ। ਯਾਦ ਰੱਖਿਓ, ਉਸ ਬੰਦੇ ਦੇ ਘਰ ਰੋਟੀ ਉਹਦੀ ਬੇਟੀ ਤੇ ਉਹਦੀ ਘਰ ਵਾਲੀ ਮਜ਼ਦੂਰੀ ਕਰਦੀ ਹੈ ਤੇ ਸੇਵਾ ਕਰਨ ਵਾਲੇ ਦੇ ਕੋਲ ਲੱਖਾਂ ਰੁਪਈਏ ਖਾਲਸੇ ਪੰਥ ਦੇ ਨੇ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਨੀਅਤ ਸਾਫ਼ ਹੋਵੇ, ਕੌਮ ਆਪਣੇ ਬੱਚਿਆਂ ਦੇ ਸਿਰ ਵੀ ਦੇ ਦਿੰਦੀ ਹੈ। ਜਦੋਂ ਨੀਅਤ ਭੈੜੀ ਹੋ ਜਾਏ, ਲੋਕੀ ਗੋਲਕਾਂ ਵੀ ਲੁੱਟ ਕੇ ਲੈ ਜਾਂਦੇ।